ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਵਾਜ। ਸਤਿਗੁਰਾਂ ਨੇ ਜਿੱਥੇ ਦਰਬਾਰ ਸਾਹਿਬ, ਅੰਮ੍ਰਿਤਸਰ ਸਾਹਿਬ, ਸੰਤੋਖਸਰ ਸਾਹਿਬ ਸਰੋਵਰ ਦੀ ਸਥਾਪਨਾ ਕੀਤੀ, ਸੇਵਾਵਾਂ ਕਰਵਾਈਆਂ, ਉੱਥੇ ਨਾਲ ਹੀ ਤਰਨਤਾਰਨ ਸਰੋਵਰ ਦੀ ਰਚਨਾ ਜਿਵੇਂ ਕੀਤੀ। ਆਓ ਅੱਜ ਆਪਾਂ ਇਸ ਸਾਖੀ ਨਾਲ ਸਾਂਝ ਪਾਉਂਦੇ ਹਾਂ। ਸਤਿਗੁਰਾਂ ਨੇ ਇਹ ਜਿਹੜੇ ਸਰੋਵਰ ਬਣਾਏ ਨੇ, ਬਹੁਤ ਦੂਰ ਅੰਦੇਸ਼ੀ ਨੂੰ ਸੋਚ ਕੇ ਬਣਾਏ ਨੇ, ਕਿਉਂਕਿ ਪੁਰਾਤਨ ਸਮਿਆਂ ਦੇ ਵਿੱਚ ਕਿਸੇ ਗਰੀਬ ਨੂੰ, ਗਰੀਬ ਨੂੰ ਕਹਿ ਲਓ ਜਾਂ ਗੁਰਮੁਖ ਪਿਆਰਿਓ ਕਹਿ ਲਓ ਵੀ ਮਾੜੀ ਜਾਤ ਵਾਲੇ ਨੂੰ, ਛੋਟੀ ਜਾਤ ਵਾਲੇ ਨੂੰ ਇੱਕ ਖੂਹ ਤੋਂ ਪਾਣੀ ਵੀ ਪੀਣ ਨਹੀਂ ਸੀ ਦਿੱਤਾ ਜਾਂਦਾ। ਕਿਉਂਕਿ ਇਹ ਹੁਣ ਵੀ ਆ ਜਿਹੜੇ ਕਈ ਬਿਹਾਰ ਵਾਂਗੂ ਹਨ ਨਾ, ਬਿਹਾਰ ਵਾਲਾ ਪਾਸਾ ਜਾਂ ਯੂਪੀ ਵਾਲਾ ਪਾਸਾ, ਰਾਜਸਥਾਨ 'ਚ ਵੀ ਕਈ ਜਗ੍ਹਾ ਹਲੇ ਵੀ ਇਹ ਚੱਲਦੇ ਨੇ ਪ੍ਰਾਪੋਗੰਡੇ। ਸੋ ਸਤਿਗੁਰਾਂ ਨੇ ਜਿੱਥੇ ਸਾਰਿਆਂ ਨੂੰ ਰਲ ਮਿਲ ਕੇ ਬੈਠ ਕੇ ਪੰਗਤ ਵਿੱਚ ਲੰਗਰ ਛਕਾਉਣਾ ਸ਼ੁਰੂ ਕੀਤਾ, ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਪਹਿਲਾਂ ਕਦੇ ਰਲ ਕੇ ਕੋਈ ਲੰਗਰ ਨਹੀਂ ਸੀ ਛਕ ਸਕਦਾ। ਉੱਚੀ ਜਾਤ ਵਾਲੇ ਵੱਖਰੇ, ਨੀਵੀਂ ਜਾਤ ਵਾਲੇ ਵੱਖਰੇ ਬੈਠਿਆ ਕਰਦੇ ਸੀ। ਸੋ ਸਤਿਗੁਰਾਂ ਨੇ ਪਿਰਤ ਪਾਈ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ, ਕਿ ਭਾਈ ਰਲ ਮਿਲ ਬੈਠ ਕੇ ਲੰਗਰ ਛਕਣਾ ਹੈ। ਸੋ ਫਿਰ ਉਹਨਾਂ ਨੇ ਸੋਚਿਆ ਕਿ ਇੱਕ ਐਸੀ ਤਰਕੀਬ ਸੋਚੀਏ, ਕਿਉਂਕਿ ਪਹਿਲਾਂ ਜਿਹੜੇ ਸਰੋਵਰ ਬਣੇ ਹੁੰਦੇ ਸੀ ਨਾ, ਉਹ ਰਾਜੇ ਮਹਾਰਾਜਿਆਂ ਦੇ ਹੀ ਬਣੇ ਹੁੰਦੇ ਸੀ। ਇਕੱਲੇ ਰਾਜੇ ਮਹਾਰਾਜੇ ਹੀ ਪਰਿਵਾਰ ਉਹਦੇ 'ਚ ਇਸ਼ਨਾਨ ਕਰ ਸਕਦਾ ਸੀ। ਗੁਰੂ ਸਾਹਿਬਾਂ ਨੇ ਦੂਰ ਅੰਦੇਸ਼ੀ ਨਾਲ ਸੋਚਿਆ ਕਿ ਮੇਰੇ ਜਿਹੜੇ ਸਿੱਖ ਨੇ, ਉਹ ਤਾਂ ਸਾਰੇ ਹੀ ਰਾਜੇ ਨੇ। ਇਸ ਤਰ੍ਹਾਂ ਉਹਨਾਂ ਨੇ ਦੂਰ ਅੰਦੇਸ਼ੀ ਨਾਲ ਸੋਚ ਕੇ ਇਹ ਸਰੋਵਰਾਂ ਦੀ ਨਿਰਮਾਣਤਾ ਸ਼ੁਰੂ ਕਰ ਦਿੱਤੀ, ਸਰੋਵਰ ਬਣਾਉਣੇ ਸ਼ੁਰੂ ਕਰ ਦਿੱਤੇ। ਅੱਜ ਆਪਾਂ ਗੱਲ ਕਰਦੇ ਹਾਂ ਤਰਨਤਾਰਨ ਸਰੋਵਰ ਦੀ ਰਚਨਾ ਕਿਵੇਂ ਕੀਤੀ। ਰਾਮਦਾਸਪੁਰ ਅੰਮ੍ਰਿਤਸਰ ਵਿੱਚ ਗੁਰੂ ਜੀ ਪਾਸ ਅਨੇਕਾਂ ਸਿੱਖ ਅੱਗੇ ਪਿੱਛੇ ਆਣ ਕੇ ਆਪਣੇ ਸੰਸੇ ਨਿਵਰਤ ਕਰਕੇ ਅਤੇ ਨਾਮ ਦਾ ਉਪਦੇਸ਼ ਲੈ ਕੇ ਆਪਣਾ ਜਨਮ ਸਫਲਾ ਕਰਦੇ ਸਨ। ਇੱਕ ਦਿਨ ਗੁਰੂ ਜੀ ਨੇ ਆਪਣੇ ਨਾਨਕੇ ਪਰਿਵਾਰ ਨੂੰ ਮਿਲਣ ਵਾਸਤੇ ਗੋਇੰਦਵਾਲ ਜਾਣ ਦੀ ਤਿਆਰੀ ਕੀਤੀ ਅਤੇ ਆਪਣੇ ਨਾਲ ਭਾਈ ਬੁੱਢਾ ਜੀ ਆਦਿ ਕੁਝ ਸਿਆਣੇ ਸਿੱਖਾਂ ਨੂੰ ਲੈ ਲਿਆ। ਰਾਮਦਾਸਪੁਰ ਤੋਂ ਚੱਲ ਕੇ ਆਪ ਜੀ ਹੁਣ ਵਾਲੇ ਜੋ ਤਰਨ ਤਾਰਨ ਹੈ, ਤਰਨ ਤਾਰਨ ਵਾਲੇ ਸਥਾਨ ਤੇ ਇੱਕ ਬਿਰਛਾਂ ਦੇ ਝੁੰਡ ਹੇਠਾਂ ਇੱਕ ਪਾਣੀ ਦੀ ਛੱਪੜੀ ਕਿਨਾਰੇ ਆਰਾਮ ਕਰਨ ਲਈ ਬੈਠ ਗਿਆ। ਜਦੋਂ ਸਤਿਗੁਰੂ ਜੀ ਇੱਥੇ ਬੈਠ ਗਏ, ਗੁਰੂ ਜੀ ਦੀ ਮਹਿਮਾ ਸੁਣ ਕੇ, ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਇੱਥੇ ਆਉਣਾ ਸੁਣ ਕੇ ਗੁਰੂ ਨਾਨਕ ਦੇ ਸਿੱਖ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਿੱਖ, ਗੁਰੂ ਨਾਨਕ ਤੋਂ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਤੱਕ ਜਿਹੜੇ ਇਸ ਗੁਰੂ ਨਾਨਕ ਦੀ ਗੱਦੀ ਨੂੰ ਮੰਨਦੇ ਸਨ, ਉਹ ਮਹਿਮਾ ਸੁਣ ਕੇ ਕਿ ਗੁਰੂ ਜੀ ਇੱਥੇ ਆਏ ਨੇ, ਉਹਨਾਂ ਨੂੰ ਬੜਾ ਚਾਅ, ਬੜਾ ਉੱਦਮ ਹੋਇਆ, ਬੜੀ ਸ਼ਰਧਾ ਹੋਈ ਮਨ 'ਚ ਕਿ ਕਮਾਲ ਹੋ ਗਈ, ਸਤਿਗੁਰੂ ਜੀ ਸਾਨੂੰ ਇੱਥੇ ਦਰਸ਼ਨ ਦੇਣ ਆਏ ਹਨ। ਸਤਿਗੁਰਾਂ ਦਾ ਇੱਥੇ ਆਉਣਾ ਸੁਣ ਕੇ ਉੱਥੇ ਕੁਝ ਕੋਹੜੇ ਵੀ ਦਰਸ਼ਨ ਕਰਨ ਆ ਗਏ ਅਤੇ ਕੁਝ ਹੋਰ ਸੰਗਤਾਂ ਵੀ ਨਾਨਕ ਨਾਮ ਲੇਵਾ ਸਿੱਖ ਆ ਗਏ। ਉਹਨਾਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਜਿਹੜੇ ਇਹਨਾਂ ਦੇ ਵਿੱਚ ਕੋਹੜੀ ਲੋਕ ਸਨ, ਰੋਗੀ ਲੋਕ ਸਨ, ਵੈਸੇ ਤਾਂ ਆਪਾਂ ਕੋਈ ਮਨ ਕਰਕੇ ਰੋਗੀ ਆ, ਕੋਈ ਤਨ ਕਰਕੇ ਰੋਗੀ ਹੈ, ਆਪਾਂ ਬੜੇ ਰੋਗੀ ਹਾਂ, ਅਸੀਂ ਇਸ ਰੋਗ ਨਾਲ ਬੜੇ ਦੁਖੀ ਹਾਂ। ਉਹ ਆ ਕੇ ਕਹਿਣ ਲੱਗੇ, ਮਹਾਰਾਜ ਸਾਨੂੰ ਕੋਹੜ ਦਾ ਰੋਗ ਹੋਇਆ ਹੈ, ਇੱਥੇ ਆਏ ਕਿ ਸਾਨੂੰ ਕੋਹੜ ਦਾ ਰੋਗ ਹੋਇਆ ਹੈ, ਅਸੀਂ ਬੜੇ ਦੁਖੀ ਹਾਂ, ਸਾਡੇ ਤੇ ਕਿਰਪਾ ਕਰੋ ਜਿਸ ਨਾਲ ਸਾਡਾ ਇਹ ਰੋਗ ਦੂਰ ਹੋ ਜਾਵੇ। ਕੋਹੜ ਦਾ ਰੋਗ ਕਿਉਂਕਿ ਇਹ ਬੜਾ ਭੈੜਾ, ਜਿਹਨੂੰ ਕੋਹੜ ਹੋ ਜਾਂਦਾ ਨਾ, ਸਤਿਗੁਰੂ ਕਹਿੰਦੇ ਉਹਦੇ ਜਿਹੜੇ ਫੋੜੇ ਹੋ ਜਾਂਦੇ ਨੇ ਉਹ ਰਿਸਦੇ ਰਹਿੰਦੇ ਨੇ, ਉਹ ਫੋੜੇ ਉਹਦੇ ਕਦੇ ਵੀ ਆਰਾਮ ਨਹੀਂ ਆਉਂਦੇ। ਜਿਹਨੂੰ ਜਿਵੇਂ ਕਹਿ ਦਈਏ ਭਰਨ ਫਿਸਣ, ਫੋੜਾ ਹੋ ਜਾਂਦਾ ਨਾ, ਭਰ ਜਾਂਦਾ ਫਿਸ ਜਾਂਦਾ, ਭਰ ਜਾਂਦਾ ਫੋੜਾ ਫਿਸ ਜਾਂਦਾ, ਉਹਨੂੰ ਕੋਹੜ ਰੋਗ ਕਹਿੰਦੇ ਨੇ। ਸੋ ਇਸ ਤਰ੍ਹਾਂ ਉਹ ਜਿਹੜੇ ਕੋਹੜੀ ਆਏ, ਸੰਗਤਾਂ ਵੀ ਆਈਆਂ, ਸੰਗਤਾਂ ਵੀ ਬੈਠੀਆਂ ਨੇ, ਉਹ ਸਤਿਗੁਰਾਂ ਨੂੰ ਬੇਨਤੀਆਂ ਕਰ ਰਹੇ ਨੇ ਕਿ ਮਹਾਰਾਜ ਆ ਜਿਹੜੇ ਸਾਨੂੰ ਕੋਹੜ ਹੋਇਆ ਹੈ, ਪਤਾ ਨਹੀਂ ਕਿਹੜੇ ਜਨਮਾਂ ਦਾ ਸਾਥੋਂ ਪਾਪ ਹੋ ਗਿਆ, ਤੇ ਕਿਰਪਾ ਕਰੋ ਕਿ ਸਾਡਾ ਇਹ ਕੋਹੜ ਦਾ ਰੋਗ ਦੂਰ ਹੋ ਜਾਵੇ।
ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਕਿਉਂਕਿ ਬੜੇ ਪਿਆਰ ਦੇ ਨਾਲ ਹਰ ਦੀ ਬੇਨਤੀ ਸੁਣਦੇ ਸਨ। ਹੁਣ ਵੀ ਜਦੋਂ ਆਪਾਂ ਮਨ ਕਰਕੇ ਕੋਈ ਅਰਦਾਸ ਕਰ ਦਈਏ ਨਾ ਗੁਰਮੁਖ ਪਿਆਰਿਓ, ਗੁਰੂ ਅਰਦਾਸ ਪੂਰੀ ਜ਼ਰੂਰ ਕਰਦਾ ਹੈ, ਪਰ ਕਰਨ ਵਾਲੇ ਦੀ, ਕਰਾਉਣ ਵਾਲੇ ਦੀ ਮਨ ਦੀ ਜਿਹੜੀ ਦਸ਼ਾ ਹੈ ਨਾ, ਉਹ ਨਿਮਰਤਾ ਵਾਲੀ ਹੋਵੇ, ਕਦੇ ਮਨ ਵਿੱਚ ਕੋਈ ਹੰਕਾਰ ਨਾ ਹੋਵੇ। ਸੋ ਇਸ ਤਰ੍ਹਾਂ ਗੁਰਮੁਖ ਪਿਆਰਿਓ, ਉਹਨਾਂ ਦੀ ਸ਼ਰਧਾ ਦੇਖਦਿਆਂ ਹੋਇਆਂ ਸਤਿਗੁਰੂ ਜੀ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਇਸ ਸਥਾਨ ਦੇ ਆਸ-ਪਾਸ ਦੇ ਪਿੰਡ ਪਲਾਸੌਰ ਅਤੇ ਖਾਰਾ ਦੇ ਉੱਘੇ ਲੋਕਾਂ ਨੂੰ ਸੱਦ ਕੇ ਗੁਰੂ ਜੀ ਨੇ ਆਖਿਆ ਕਿ ਇਸ ਸਥਾਨ ਤੇ ਅਸੀਂ ਇੱਕ ਤੀਰਥ ਰਚਨਾ ਚਾਹੁੰਦੇ ਹਾਂ, ਜਿੱਥੇ ਇਸ਼ਨਾਨ ਕਰਨ ਨਾਲ ਕੋਹੜਿਆਂ ਦੇ ਕੋਹੜ ਰੋਗ ਦੂਰ ਹੋਇਆ ਕਰਨਗੇ। ਗੁਰੂ ਜੀ ਦਾ ਬਚਨ ਮੰਨ ਕੇ ਉਹਨਾਂ ਪਿੰਡਾਂ ਦੇ ਲੋਕਾਂ ਨੇ 1,57,000 ਤੋਂ ਇਹ ਜ਼ਮੀਨ ਗੁਰੂ ਜੀ ਨੂੰ ਮੁੱਲ ਦੇ ਦਿੱਤੀ। ਹੁਣ ਇਤਿਹਾਸ ਵਿੱਚ ਇਹ ਲਿਖਿਆ ਵੀ ਉਹ ਜਗ੍ਹਾ ਮੁੱਲ ਲਈ ਗੁਰੂ ਜੀ ਨੇ। ਉਪਰੰਤ ਗੁਰੂ ਜੀ ਨੇ 17 ਵਿਸਾਖ ਸੰਮਤ 1647 ਨੂੰ ਸਰੋਵਰ ਦੀ ਪੁਟਾਈ ਆਰੰਭ ਕਰਾਈ ਅਤੇ ਇਸ ਨੂੰ ਸੰਪੂਰਨ ਕਰਕੇ ਸੰਮਤ 1653 ਵਿੱਚ ਤਰਨ ਤਾਰਨ ਨਗਰ ਵਸਾਇਆ। ਸਰੋਵਰ ਨੂੰ ਪੱਕਿਆਂ ਕਰਨ ਵਾਸਤੇ ਜਦ ਪੱਕੀਆਂ ਇੱਟਾਂ ਦੇ ਆਵੇ ਪਕਾਏ ਤਾਂ ਨੂਰਦੀਨ ਦੇ ਪੁੱਤਰ ਅਮੀਰਦੀਨ ਨੇ ਗੁਰੂ ਜੀ ਦੇ ਆਵਿਆਂ ਤੋਂ ਇੱਟਾਂ ਚੁਕਾ ਕੇ ਆਪਣੀ ਸਰਾਂ, ਜਿਹੜੀ ਪਿੰਡ ਨੂਰਦੀਨ ਬਣ ਰਹੀ ਸੀ ਅਤੇ ਇੱਟਾਂ ਥੁੜ ਗਈਆਂ ਸਨ, ਉਸ ਸਰਾਂ ਨੂੰ ਇੱਟਾਂ ਧੱਕੇ ਨਾਲ ਚੱਕ ਕੇ ਲਾ ਲਈਆਂ। ਉਸ ਦੀ ਜ਼ਬਰਦਸਤੀ ਵੇਖ ਕੇ ਗੁਰੂ ਜੀ ਨੇ ਸਹਿਜ ਸੁਭਾਅ ਹੀ ਬਚਨ ਕਰ ਦਿੱਤਾ, ਜਿੱਥੇ ਇਹ ਇੱਟਾਂ ਲੱਗੀਆਂ ਨੇ ਉੱਥੋਂ ਦੀਆਂ ਜੜ੍ਹਾਂ ਉਖਾੜ ਕੇ ਇਹ ਇੱਥੇ ਹੀ ਆ ਲੱਗਣਗੀਆਂ, ਇਹ ਕਾਜ ਸਾਡੇ ਸਿੱਖ ਕਰਨਗੇ। ਗੁਰੂ ਜੀ ਦੇ ਇਹ ਬਚਨ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਸੰਮਤ 1823 ਵਿੱਚ ਪੂਰੇ ਕੀਤੇ। ਜਦ ਉਸਨੇ ਨੂਰਦੀਨ ਦੀ ਸਰਾਂ ਤੇ ਉਸਦੇ ਮਕਾਨ ਢਾਹ ਕੇ ਉਹਨਾਂ ਇੱਟਾਂ ਨਾਲ ਹੀ ਤਰਨ ਤਾਰਨ ਦੇ ਸਰੋਵਰ ਦੇ ਦੋ ਪਾਸੇ ਪੱਕੇ ਕੀਤੇ। ਉਚਾਰਨ ਕਰੋ ਸਤਨਾਮ ਸ਼੍ਰੀ ਵਾਹਿਗੁਰੂ। ਸਰੋਵਰ ਅਤੇ ਮੰਦਰ ਦੀ ਬਾਕੀ ਸੇਵਾ ਮਹਾਰਾਜਾ ਰਣਜੀਤ ਸਿੰਘ ਅਤੇ ਕੰਵਰ ਨੌ ਨਿਹਾਲ ਸਿੰਘ ਨੇ ਕਰਵਾਈ। ਕੰਵਰ ਨੇ ਮਨਾਰਾ ਵੀ ਸਰੋਵਰ ਦੇ ਕਿਨਾਰੇ ਬਣਵਾਇਆ, ਜੋ ਅੱਜ ਤੱਕ ਕਾਇਮ ਹੈ। ਤੇ ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਦਾ ਜਾਰੀ ਕੀਤਾ ਹੋਇਆ ਇੱਥੇ ਕੁਸ਼ਟ ਦੇ ਰੋਗੀਆਂ ਦਾ ਇੱਕ ਆਸ਼ਰਮ ਵੀ ਹੈ।
ਗੁਰੂ ਜੀ ਦਾ ਵਾਕ ਹੈ ਕਿ ਇਸ ਸਰੋਵਰ ਵਿੱਚ ਇਸ਼ਨਾਨ ਕਰਕੇ ਕੋਹੜੀ ਰਾਜੀ ਹੋਇਆ ਕਰਨਗੇ। ਤੇ ਇਸੇ ਤਰ੍ਹਾਂ ਉਹ ਜਿਹੜੇ ਕੋਹੜੀ ਉਸ ਵੇਲੇ ਗੁਰੂ ਜੀ ਦੇ ਕੋਲ ਆਏ ਸਨ, ਜਿਨ੍ਹਾਂ ਨੇ ਪਹਿਲਾਂ ਆ ਕੇ ਬੇਨਤੀ ਕੀਤੀ ਸੀ ਕਿ ਮਹਾਰਾਜ, ਸਾਡੇ ਜਿਹੜੇ ਕੋਹੜ ਨੇ, ਰੋਗ ਦੂਰ ਹੋ ਜਾਵੇ। ਹੌਲੀ ਹੌਲੀ ਸਤਿਗੁਰਾਂ ਨੇ ਮੱਲ੍ਹਮ ਪੱਟੀਆਂ ਦੇ ਦੇ ਕੇ, ਦਵਾਈਆਂ ਦੇ ਦੇ ਕੇ, ਉਸ ਜਿਹੜੀ ਹੈਗੀ ਸੀ ਛੱਪੜੀ ਦੇ ਵਿੱਚੋਂ ਜਲ ਦੇ ਦੇ ਕੇ ਉਹਨਾਂ ਨੂੰ ਰਾਜੀ ਕੀਤਾ ਉਸ ਛੱਪੜੀ ਦੇ ਜਲ ਨਾਲ। ਇਸ ਤਰ੍ਹਾਂ ਸਾਧ ਸੰਗਤ, ਇਹੋ ਜਿਹੀਆਂ ਹੋਰ ਵੀ ਕਈ ਸਰੋਵਰਾਂ ਦੀਆਂ ਸਾਖੀਆਂ ਹਨ। ਗੁਰੂ ਪਾਤਸ਼ਾਹ ਕਿਰਪਾ ਕਰਨ, ਜਿਹੜਾ ਮਨ ਕਰਕੇ ਭਾਈ ਇਸ ਤਰ੍ਹਾਂ ਆਉਂਦਾ ਹੈ, ਗੁਰੂ ਮਹਾਰਾਜ ਜ਼ਰੂਰ ਉਹਦੀ ਬੇਨਤੀ ਕਰਦੇ ਹਨ ਪ੍ਰਵਾਨ, ਉਹਦੀਆਂ ਭਾਈ ਇੱਛਾ ਪੂਰੀਆਂ ਕਰਦੇ ਹਨ। ਕੋਹੜੀ ਆਏ, ਕੋਹੜੀਆਂ ਦਾ ਰੋਗ ਦੂਰ ਕੀਤਾ ਗੁਰੂ ਜੀ ਨੇ। ਔਰ ਨਾਲ ਜੇ ਉਹ ਕੋਹੜੀ ਆਏ, ਅੱਜ ਜਿਹੜਾ ਤਰਨਤਾਰਨ ਸਾਹਿਬ ਦਾ ਸਰੋਵਰ ਹੈ, ਸਾਰੇ ਸਰੋਵਰਾਂ ਨਾਲੋਂ ਵੱਡਾ ਸਰੋਵਰ ਹੈ। ਜਿੰਨੇ ਵੀ ਭਾਰਤ ਵਰਸ਼ ਦੇ ਵਿੱਚ ਸਰੋਵਰ ਨੇ, ਭਾਵੇਂ ਦਰਬਾਰ ਸਾਹਿਬ ਵੀ ਹੈ, ਦਰਬਾਰ ਸਾਹਿਬ ਤੋਂ ਵੀ ਉਹ ਸਰੋਵਰ ਵੱਡਾ ਹੈ। ਸੋ ਇਸ ਤਰ੍ਹਾਂ ਸਾਧ ਸੰਗਤ, ਇਹ ਗੁਰੂ ਮਹਾਰਾਜ ਦੀ ਕਿਰਪਾ ਹੋਈ। ਹੁਣ ਮੇਰੇ ਯਾਦ ਨਹੀਂ ਵੀ ਉਹ ਕਿੰਨੀ ਜਗ੍ਹਾ 'ਚ ਬਣਿਆ ਹੋਇਆ, ਪਹਿਲਾਂ ਯਾਦ ਹੁੰਦਾ ਸੀ, ਕਾਫੀ ਦੇਰ ਹੋ ਗਈ ਜਦੋਂ ਯਾਦ ਕੀਤੀਆਂ ਸੀ ਗੱਲਾਂ। ਗੁਰੂ ਮਹਾਰਾਜ ਕਿਰਪਾ ਕਰਨ, ਕਿਉਂਕਿ ਵਿਦੇਸ਼ਾਂ ਦੇ ਵਿੱਚ ਹੁਣ ਕਦੇ ਕਥਾ ਦਾ ਟਾਈਮ ਮਿਲਦਾ, ਕਦੇ ਕੀਰਤਨ ਕਰਦੇ ਆ, ਬਹੁਤ ਘੱਟ ਹੁੰਦਾ ਹੈ। ਇੰਡੀਆ 'ਚ ਤਾਂ ਜ਼ਿਆਦਾ ਚੱਲਦੇ ਰਹਿੰਦੇ ਨੇ, ਬੰਦੇ ਨੂੰ ਇਹੋ ਜਿਹੀਆਂ ਚੀਜ਼ਾਂ ਯਾਦ ਕਰਨੀਆਂ ਪੈਂਦੀਆਂ ਨੇ। ਸੋ ਇਸ ਤਰ੍ਹਾਂ ਸਾਧ ਸੰਗਤ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਤਰਨਤਾਰਨ ਸਰੋਵਰ ਦੀ ਰਚਨਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕੀਤੀ, ਤਾਂ ਤੇ ਅੱਜ ਵੀ ਉੱਥੇ ਲੱਖਾਂ ਕੋਹੜੀ ਇਸ਼ਨਾਨ ਕਰਕੇ ਲੱਖਾਂ ਰੋਗੀ ਅਰੋਗ ਹੋ ਰਹੇ ਹਨ। ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਆਓ ਇਤਨੀ ਕੁ ਸੇਵਾ ਪ੍ਰਵਾਨ ਕਰਨੀ। ਗੁਰੂ ਮਹਾਰਾਜ ਕਿਰਪਾ ਕਰਨ, ਆਪਣਾ ਆਉਣ ਵਾਲਾ ਸਮਾਂ ਸਾਰਿਆਂ ਦਾ ਖੁਸ਼ੀਆਂ ਭਰਿਆ ਬਤੀਤ ਕਰਨ, ਹਾਜ਼ਰੀ ਪ੍ਰਵਾਨ ਕਰਨ। ਆਓ ਹੁਣ ਰਹਿਰਾਸ ਸਾਹਿਬ ਦੇ ਪਾਠ ਸਰਵਣ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਘੱਲੂਘਾਰਾ 84 ਦਾ ਦਿਵਸ ਮਨਾ ਰਹੇ ਹਾਂ। ਸਾਰੇ ਸ਼ਾਮਾਂ ਨੂੰ ਹਾਜ਼ਰੀ ਭਰਿਆ ਕਰੋ ਭਾਈ। ਗੱਜ ਵੱਜ ਕੇ ਫਤਿਹ ਬੁਲਾਓ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।